ਸਮਾਣਾ ਦੇ ਪਿੰਡ ਟੈਂਟਲ ਦੇ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਝਗੜਾ ਹੋਇਆ ਹੈ। ਦੋ ਪਾਰਟੀਆਂ ਦੇ ਛੇ ਲੋਕ ਜ਼ਖਮੀ ਹੋਏ ਹੈ। ਇੱਕ ਪਾਰਟੀ ਦੇ ਦੋ ਲੋਕ ਦਾਖਲ ਹੋਏ ਹੈ, ਦੂਜੀ ਪਾਰਟੀ ਕੇ ਔਰਤਾਂ ਸਮੇਤ ਚਾਰ ਲੋਕ ਜ਼ਖਮੀ ਹੋਏ ਹੈ। ਮਾਮਲਾ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤੀ ਜ਼ਮੀਨ ਦਾ। ਇੱਕ ਕਹਿੰਦਾ ਕਿ ਮੇਰੀ ਜ਼ਮੀਨ ਮੇਰੇ ਨਾਮ ਹੈ, ਦੂਜਾ ਕਹਿੰਦਾ ਸਾਡੇ ਨਾਮ ਹੈ। ਲੇਕਿਨ ਇਸ ਲੜਾਈ ਦੇ ਵਿੱਚ ਔਰਤਾਂ ਵੀ ਇਸ ਵਿੱਚ ਜ਼ਖਮੀ ਹੋਈ ਹੈ ਔਰ ਸਰਪੰਚ ਤੇ ਵੀ ਦੋਸ਼ ਲਾਏ ਹੈ ਇਹਨਾਂ ਨੇ ਔਰ ਇਸ ਦੀ ਜਾਂਚ ਸਦਰ ਪੁਲਿਸ ਸਮਾਣਾ ਕਰੇਗੀ। ਲੇਕਿਨ ਜ਼ਖਮੀਆਂ ਨੂੰ ਜਿਹੜੇ ਲ- ਲੜਾਈ 'ਚ ਦੋਨੋਂ ਪਾਰਟੀਆਂ ਕੇ ਛੇ ਲੋਕ ਹੈ, ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰ ਲਿਆ ਗਿਆ ਹੈ। ਪੁਲਿਸ ਜਾਂਚ 'ਸੇ ਸਾਰੀ ਸਥਿਤੀ ਸਾਹਮਣੇ ਆਣੀ ਹੈ।
ਗੁਰਪ੍ਰੀਤ ਸਿੰਘ ਜੀ। ਜੀ ਸਾਡੀ ਰੂੜੀ ਵਾਲੀ ਜਗ੍ਹਾ ਸੀ ਜੀ ਸਾਡੇ ਘਰ ਦੇ ਸਾਹਮਣੇ ਜੀ।
ਹੈਂ?
ਅਸੀਂ ਉੱਥੇ ਕੰਧ ਕਰ ਰਹੇ ਸੀ, ਸਟੇਅ ਮਿਲਿਆ ਸਾਨੂੰ ਕੋਰਟ ਵੱਲੋਂ। ਕੋਰਟ ਵੱਲੋਂ ਸਟੇਅ ਮਿਲਿਆ ਹੈ ਜੀ, ਆਣ ਕੇ ਸਾਡੇ ਹੱਥੀਂ ਪੈ ਗਏ ਨੇ, ਟਰੈਕਟਰ ਮਾਰਿਆ ਜੀ, ਟਰੈਕਟਰ ਮੇਰੇ ਉੱਤੇ ਚੜ੍ਹਿਆ ਲੱਤ ਦੇ ਜੀ ਧੱਕੇ ਨਾਲ ਇੱਕ।
ਇਹ ਤੁਹਾਡਾ ਭਰਾ ਹੈ?
ਹਾਂਜੀ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਇਹਨਾਂ 'ਤੇ ਵੀ ਟਰੈਕਟਰ ਚੜ੍ਹਿਆ ਸੀ, ਦੋਵੇਂ ਮਸਾਂ ਬਚੇ।
ਕਿੰਨੇ ਟਾਈਮ ਰੂੜੀ ਪੰਚਾਇਤੀ ਥਾਂ 'ਚ ਕਿ ਤੁਹਾਡੀ ਆਪਣੀ ਥਾਂ ਹੈ?
ਬਸ ਪੰਦਰਾਂ ਵੀਹ ਮਿੰਟ ਚੱਲਿਆ ਜੀ। ਹੈਂ ਜੀ, ਸਾਡੀ ਆਪਣੀ ਥਾਂ ਜੀ, ਸਾਡੇ ਕੋਲ ਸਟੇਅ ਹੈ ਜੀ, ਸਾਰਾ ਕੁਝ ਹੈ ਸਾਡੇ ਕੋਲ, ਪੰਚਾਇਤੀ ਹੈ ਜੀ।
ਰੂੜੀ ਨਹੀਂ, ਰੂੜੀ ਰੂੜੀ ਪੰਚਾਇਤੀ ਹੈ।
ਸਾਰੇ ਪਿੰਡ ਨੇ ਕਬਜ਼ਾ ਕੀਤਾ ਹੈ ਜੀ ਆਪੋ ਆਪਣੇ ਘਰ ਦੇ ਸਾਹਮਣੇ ਜੀ।
ਸਿੰਘ ਅਮਰੀਕ ਸਿੰਘ।
ਹੈਂ?
ਝਗੜਾ ਹੈ ਜੀ, ਸਾਡੀ ਜਗ੍ਹਾ ਉਹ ਜ਼ਬਰਦਸਤੀ ਨਵਾਂ ਸਰਪੰਚ ਬਣਿਆ, ਜ਼ਬਰਦਸਤੀ ਦੱਬਦਾ ਪਿਆ।
ਹੂੰ ਹੂੰ
ਪਹਿਲਾਂ ਵੀ ਇੱਕ ਕੰਧ ਕੱਢ ਗਏ ਹੁਣ ਬੰਦੇ ਇਕੱਠੇ ਕਰਕੇ, ਅੱਜ ਦੁਬਾਰਾ ਕੰਧ ਕੱਢਦੇ ਨੇ।
ਹੂੰ ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਜਗ੍ਹਾ ਧੱਕੇ ਨਾਲ ਨਾ ਦੱਬੋ, ਤੇ ਅਸੀਂ ਕੁਝ ਵੀ ਨਹੀਂ ਕੀਤਾ।
ਫਿਰ ਤੁਸੀਂ ਕੀ ਕੀਤਾ?
ਅਸੀਂ ਤਾਂ ਖਾਲੀ ਹੱਥੀਂ ਗਏ ਆ, ਉਹਨਾਂ ਬੰਦੇ ਜੋੜੇ, ਕੋਈ ਟਰੈਕਟਰ ਨਹੀਂ ਚੜ੍ਹਿਆ, ਕੁਛ ਨਹੀਂ।
ਉਹ ਕਹਿੰਦੇ, ਮੈਂ ਨਹੀਂ ਕਹਿੰਦਾ।
ਉਹ ਕਹਿੰਦੇ ਹੁਣ ਭਾਵੇਂ ਜੋ ਮਰਜ਼ੀ ਕਹਿ ਦੇਣ, ਉਹਨਾਂ ਨੇ ਬਣਾਉਣਾ ਹੀ ਹੈ ਜ਼ਮੀਨ।
ਨਹੀਂ, ਉਹ ਜ਼ਮੀਨ ਜ਼ਮੀਨ ਪੰ-
ਤੇ ਇਹ ਹੁਣ ਪਤਾ ਨਹੀਂ ਪੰਚਾਇਤ ਦੀ ਹੈ ਜਾਂ ਸਾਡੇ ਨਾਂ ਲੱਗੀ ਹੈ, ਸਾਨੂੰ ਕੋਈ ਚੀਜ਼ ਉਹ ਲੈਣ ਹੀ ਦਿੰਦੇ, ਉਹਨਾਂ ਦਾ ਦਬਾਅ ਜ਼ਿਆਦਾ ਹੈ। ਸਟੇ ਤੇ ਮਿਲੀ ਜਿਹੜੀ ਉਹਨਾਂ ਦੀ ਜੰਗੀਰ ਸਿੰਘ ਦੇ ਨਾਂ ਦੀ ਜਗ੍ਹਾ ਮਿਲੀ ਹੈ, ਲਾਲ ਸਿੰਘ ਦੀ ਜਗ੍ਹਾ ਦੱਬਦੇ ਨੇ ਪਏ। ਸਟੇ ਜਿਹੜੀ ਉਹਨਾਂ ਕੋਲ ਜੰਗੀਰ ਸਿੰਘ ਦੇ ਵਾਰਸ ਨੇ ਉਹ, ਅਸੀਂ ਲਾਲ ਸਿੰਘ ਦੇ ਵਾਰਸ ਹਾਂ, ਉਹ ਲਾਲ ਸਿੰਘ ਦੀ ਜਗ੍ਹਾ ਵੀ ਦੱਬਦੇ ਨੇ, ਆਪਣੀ ਵੀ ਜਗ੍ਹਾ ਦੱਬ ਗਏ ਨੇ, ਆਪਣੀ ਜਗ੍ਹਾ ਵੀ ਉਹ ਮੱਲ ਗਏ ਨੇ ਤੇ ਸਾਡੀ ਲਾਲ ਸਿੰਘ ਦੇ ਹਿੱਸੇ ਦੀ ਵੀ ਜਗ੍ਹਾ।
ਅੱਛਾ ਜੀ। ਤੁਹਾਡੀ
ਵੀਰ ਜੀ, ਥਾਂ ਦਾ ਰੌਲਾ ਸੀ ਤੇ ਉਹਨਾਂ ਨੂੰ ਕਿਹਾ ਵੀ ਸੀ, ਦੋ ਤਿੰਨ ਵਾਰੀ ਸਮਝਾਇਆ ਵੀ ਸੀ, ਪੁਲਿਸ ਵਾਲੇ ਸਾਰਿਆਂ ਨੂੰ ਫੋਨ ਲਾ ਲਾ ਪੁੱਛ ਲਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੂੰ
ਤੇ ਉਹਨਾਂ ਨੂੰ ਕਈ ਵਾਰ ਸਮਝਾ ਦੇ ਕਿ ਅੱਜ ਨਾ ਲੜੋ, ਨਾ ਲੜੋ, ਕਿ ਸਟੇਅ ਲੱਗੀ ਕਿ ਆਪਾਂ ਨੂੰ ਕੋਈ ਲੜਨ ਦਾ ਫਾਇਦਾ ਨਹੀਂ ਹੈਗਾ। ਤੇ ਇਹਨਾਂ ਨੇ ਵੀਰ ਜੀ ਧੱਕਾ ਕਰੀ ਅੱਗੋਂ ਕਈਆਂ ਨੇ ਚੜ੍ਹਾ ਦਿਓ ਟਰੈਕਟਰ, ਚੜ੍ਹਾ ਦਿਓ ਟਰੈਕਟਰ। ਅੱਗੋਂ ਬਾਅਦ ਚੋਂ ਸਾਨੂੰ ਵੱਟੇ ਵੀ ਮਾਰਨ ਪਏ ਨੇ, ਸਾਰਿਆਂ ਨੂੰ ਵੱਟੇ ਵੀ ਵੱਜੇ ਨੇ, ਦਾਦਾ ਜੀ ਨੂੰ ਸੱਟ ਵੀ ਵੱਜੀ ਏ, ਉਹਨਾਂ ਨੂੰ ਥੱਲੇ ਸੱਟਿਆ ਸੀ ਉਹਨਾਂ ਨੇ। ਤੇ ਬਾਕੀ ਮੇਰੇ ਇੱਥੇ ਮੋਢੇ ਤੇ ਪਤਾ ਨਹੀਂ ਸੱਟ ਇੱਟ ਮਾਰੀ, ਕੀ ਮਾਰੀ ਉਹਨਾਂ ਨੇ।
ਤੁਹਾਡੇ ਕੀ ਨਾ?
ਲੜਾਈ ਜਗ੍ਹਾ ਦਾ ਜੀ, ਸਾਡੀ ਜਗ੍ਹਾ ਇਹ ਇੰਨੇ ਟਾਈਮ ਤੋਂ, ਪੰਜਾਹ ਸਾਲ ਤੋਂ ਜਗ੍ਹਾ ਸਾਡੀ। ਅਸੀਂ ਆਪਣਾ ਕੂੜਾ ਵਗੈਰਾ ਸੁੱਟਦੇ ਹਾਂ ਜੀ ਉੱਥੇ। ਇਹ ਇੰਨੇ ਟਾਈਮ ਤੋਂ ਜਦੋਂ ਸੁੱਟ ਰਹੇ ਹਾਂ, ਜਦੋਂ ਇਹ ਹੁਣ ਮੌਜੂਦਾ ਸਰਪੰਚ ਹੋ ਕੇ ਜਗ੍ਹਾ ਹੁਣ ਮੱਲਣ ਲੱਗ ਗਿਆ, ਕੀ ਗੱਲ, ਪਹਿਲਾਂ ਦਾ ਕਿੱਥੇ ਗਿਆ ਸੀ? ਪਹਿਲਾਂ ਦਾ ਨੱਪ ਲੈਂਦਾ। ਹੁਣ ਅੱਜ ਅਸੀਂ ਬਾਜ਼ਾਰ ਗਏ ਹੋਏ ਸੀ, ਅਸੀਂ ਮੈਂ ਤੇ ਪਾਪਾ ਬਾਜ਼ਾਰ ਗਏ ਅਸੀਂ, ਸਾਨੂੰ ਨਹੀਂ ਸੀ ਪਤਾ ਵੀ ਕੀ ਹੋ ਰਿਹਾ ਪਿੱਛੇ। ਅਸੀਂ ਆਏ, ਇੱਕਦਮ ਮੈਂ ਸਕੂਟੀ ਖਿਲਾਰੀ ਹੈ, ਇੱਕਦਮ ਇੱਟਾਂ ਮਾਰਨ ਲੱਗ ਗਿਆ ਜਿਹੜਾ ਮੌਜੂਦਾ ਸਰਪੰਚ ਹੈ ਨਾ ਪਿੰਡ ਦਾ, ਸੂਬਾ ਸਿੰਘ, ਉਹਨੇ ਸਾਡੇ ਕੱਪੜੇ ਪਾੜੇ ਨੇ, ਮੇਰੇ ਵੀ ਤੇ ਆ ਦੀਦੀ ਦੇ ਵੀ।
ਪਰਮਜੀਤ ਕੌਰ।
ਹਾਂ, ਕਿਹੜੇ ਪਿੰਡ ਹੈ ਤੁਹਾਡਾ?
ਟੈਂਟਲ।
ਇਹ ਜਗ੍ਹਾ ਦਾ ਰੌਲਾ ਏ। ਜਗ੍ਹਾ ਜਦੋਂ ਲਾਲ ਸਿੰਘ ਦੀ ਕਿੱਥੇ ਗਈ, ਜੰਗੀਰ ਸਿੰਘ ਦੀ ਹੈਗੀ ਹੈ, ਸਾਰਾ ਕੁਝ ਉਹਨਾਂ ਦਾ ਉੱਥੇ ਹੈਗਾ ਹੈ। ਤੇ ਲਾਲ ਸਿੰਘ ਦਾ ਉੱਥੇ ਕਿਉਂ ਨਹੀਂ ਕੁਛ ਹੈਗਾ? ਤੋੜ ਸਾਰੇ ਭਰਾਵਾਂ ਦੀ, ਸਾਰੇ ਸ਼ਰੀਕੇ ਦੀ ਜਗ੍ਹਾ ਹੈ ਤੇ ਲਾਲ ਸਿੰਘ ਦੀ ਵਿੱਚੋਂ ਜਗ੍ਹਾ ਕਿੱਥੇ ਜਾ ਸਕਦੀ ਹੈ?
ਥਾਂ ਕਿੰਨੀ?
ਤਿੰਨ ਦਿਨ ਮਰਲੇ। ਹੁਣ ਇਹ ਸਰਪੰਚ, ਮੌਜੂਦਾ ਸਰਪੰਚ ਹੋ ਕੇ ਇਹ ਜਨਾਨੀਆਂ ਦੇ ਕੱਪੜੇ ਪਾੜਦਾ। ਕੀ ਨੂੰ ਸਰਪੰਚ ਸੀ ਕੱਪੜੇ ਪਾੜਨ ਨੂੰ ਬਣਾਇਆ ਹੈ? ਪਿੰਡ 'ਚ ਕੋਈ ਬੰਦਾ ਨਹੀਂ ਚੰਗਾ ਇਹਨਾਂ ਨੂੰ ਸਰਪੰਚ ਬਣਾਉਣ ਨੂੰ ਮਿਲਿਆ ਹੈਗਾ।
ਭੁਪਿੰਦਰ ਸਿੰਘ ਜੀ।
ਹਾਂ, ਪਿੰਡ
ਮੇਰਾ ਪਿੰਡ ਧਨੇਠਾ ਜੀ। ਹਾਂ ਜੀ, ਮੇਰੇ ਮਾਮੇ ਦੇ ਲੜਕਾ ਸੀਗਾ ਜੀ।
ਕਿਆ ਸੀ?
ਹਾਂਜੀ, ਮੈਂ ਤਾਂ ਵੈਸੇ ਹੀ ਗਿਆ ਸੀਗਾ ਜੀ ਰਿਸ਼ਤੇਦਾਰੀ 'ਚ, ਜਿਵੇਂ ਮਿਲਣ ਜਾਈਦਾ। ਮੇਰੇ ਜਾਂਦੇ ਨੂੰ ਚਲੋ ਮਿਸਤਰੀ ਲਾ ਰੱਖਿਆ ਸੀਗਾ ਜੀ ਇਹਨਾਂ ਨੇ ਕੰਧ ਕੱਢਣ ਵਾਸਤੇ। ਇਹ ਜਗ੍ਹਾ ਜੀ ਮੇਰੇ ਮਾਮੇ ਕੀ ਹੈ, ਘਰ ਦੇ ਸਾਹਮਣੇ ਹੈ, ਸਰਕਾਰੀ ਜਗ੍ਹਾ ਜੀ। ਇਹ ਜਾਣ ਕੇ ਉਹਨਾਂ ਨੇ ਸਾਡੇ ਉੱਪਰ ਟਰੈਕਟਰ ਚੜ੍ਹਾ ਤਾ ਜੀ ਕੰਧ ਕਰਦੇ ਦੇ ਉੱਪਰ।
ਠੀਕ। ਕੀ ਨਾਮ ਆਪਣਾ?
ਮੇਰਾ ਨਾਮ ਸੂਬਾ ਸਿੰਘ ਹੈ ਜੀ, ਪਿੰਡ ਟੈਂਟਲ ਦਾ ਸਰਪੰਚ ਹੈ ਜੀ ਮੈਂ।
ਹਾਂ, ਇਹ ਚ
ਮਾਮਲਾ ਸਰ ਕੋਈ ਨਹੀਂ, ਇਹ ਮੇਰੇ ਤਾਏ ਦੇ ਬੇਟੇ ਨੇ ਜੀ ਜਿਨ੍ਹਾਂ ਨਾਲ ਇਹਨਾਂ ਦਾ ਝਗੜਾ ਹੋਇਆ ਹੈ। ਸਾਡੇ ਕੋਲ ਸਾਡੇ ਬੂਹੇ ਦੇ ਸਾਹਮਣੇ ਸੱਠ ਫੁੱਟ ਦਾ ਪਲਾਟ ਤੀਹ ਬਾਈ ਤੀਹ ਦਾ ਸਾਡੇ ਕੋਲ, ਤੀਹ ਬਾਈ ਤੀਹ ਉਹਨਾਂ ਦਾ। ਸਾਨੂੰ ਦੋ ਹਜ਼ਾਰ ਅੱਠ 'ਚ ਅਸੀਂ ਆਪਣੇ ਤਾਏ ਦੇ ਬੇਟੇ ਨਾਲ ਅਲੱਗ ਹੋ ਗਏ ਸੀ। ਮੇਰਾ ਪਲਾਟ ਅਲੱਗ ਵਲਿਆ ਜੀ, ਇਹਨਾਂ ਦਾ ਅਲੱਗ ਵਲਿਆ। ਇਹ ਪਿਛਲੇ ਸਮੇਂ ਤੋਂ ਕਦੀ ਵੀ ਕੋਈ ਹਿਲਜੁਲ ਨਹੀਂ ਹੋਈ। ਜਦੋਂ ਇਲੈਕਸ਼ਨ ਹੋਇਆ ਸਰਪੰਚੀ ਦਾ, ਉਸ ਸਮੇਂ ਇਹਨਾਂ ਕੋਈ ਹਿਲਜੁਲ ਕੀਤੀ ਏ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇਹ ਕਹਿੰਦੇ ਨੇ ਜਗ੍ਹਾ ਸਾਡੀ ਏ, ਸਾਡੇ ਕੋਲ ਇਹਦੇ ਕਾਗਜ਼ ਪੱਤਰ ਨੇ।
ਹੂੰ
ਚਲੋ ਮੈਂ ਕਿਹਾ ਵੀ ਜੇ ਤੁਹਾਡੇ ਕੋਲ ਕਾਗਜ਼ ਪੱਤਰ ਨੇ ਤੁਸੀਂ ਦੇ ਦਿਓ, ਚਾਹੇ ਮੇਰੇ ਤਾਏ ਦਾ ਬੇਟਾ ਮੈਂ ਛੁਡਵਾ ਕੇ ਦਿਆਂਗਾ।
ਹੂੰ
ਇਹ ਕਹਿੰਦੇ ਨੇ ਅਸੀਂ ਪੇਸ਼ ਕਰ ਦਿਆਂਗੇ। ਸ਼ੁੱਕਰਵਾਰ ਦਾ ਦਿਨ ਸੀ, ਸ਼ੁੱਕਰਵਾਰ ਵੀ ਗਿਆ, ਸ਼ਨੀਵਾਰ ਵੀ ਗਿਆ, ਐਤਵਾਰ ਵੀ ਗਿਆ। ਸੋਮਵਾਰ ਅਸੀਂ ਇਹਨਾਂ ਨੂੰ ਪੁੱਛਿਆ ਵੀ ਕਾਗਜ਼ ਪੱਤਰ ਦੇ ਦਿਓ ਤੁਸੀਂ ਵੀ ਆਪਣਾ ਇਹ ਜਿਹੜਾ ਤੁਹਾਡਾ ਕਲੇਸ਼ ਹੈ ਨਾ ਪਏਗਾ। ਇਹ ਕਹਿੰਦੇ ਨੇ ਕਾਗਜ਼ ਪੱਤਰ ਸਾਡੇ ਕੋਲ ਕੋਈ ਨਹੀਂ, ਪਰ ਇਹ ਮਤਲਬ ਸਾਡਾ ਜਿਹੜਾ ਵੀ ਹਾਂਜੀ, ਇਹ ਮਤਲਬ ਇਹ ਜੀ ਕੋਈ ਖਾਸ ਜਗ੍ਹਾ ਦਾ ਰੌਲਾ ਨਹੀਂ ਹੈਗਾ ਜੀ, ਇਹ ਮਰਲੇ ਡੇਢ ਦਾ ਰੌਲਾ ਜੀ।
ਇਹ ਜ਼ਮੀਨ ਪੰਚਾਇਤੀ ਹੈ? ਕਿੰਨੀ ਥਾਂ ਦਾ ਰੌਲਾ ਹੈ? ਕੋਈ ਰੂੜੀ ਰਾੜੀ ਬੰਦੇ ਉੱਥੇ?
ਹਾਂਜੀ, ਰੂੜੀ ਇਹ ਮੇਰੇ ਤਾਏ ਦਾ ਬੇਟਾ ਲਾਉਂਦਾ ਜੀ, ਸਰਦੀ ਗਰਮੀਆਂ ਦੇ ਵਿੱਚ ਡੰਗਰ ਬਾਹਰ ਅੰਦਰ ਸਾਰਾ ਕੁਛ। ਇੱਕ ਹੋਰ ਹੈ ਪੱਤਰਕਾਰ ਸਾਹਿਬ, ਤੁਸੀਂ ਸਾ ਉਹ ਤੁਸੀਂ ਇੱਦਾਂ ਜੀ, ਮੈਂ ਤੁਹਾਨੂੰ ਮੂਵੀ ਦੇ ਦਾਂਗਾ।
ਫਿਰ ਦੂਜੀ
ਮੈਂ ਤੇ ਅਸੀਂ ਤੇ ਅੱਜ ਪਟਿਆਲੇ ਕੋਈ ਕੰਮ ਸੀ, ਅਸੀਂ ਤੇ ਪਟਿਆਲੇ ਜਦੋਂ ਇਹਨੇ ਟਰੈਕਟਰ ਚੜਾਇਆ ਉੱਤੇ ਬੰਦਿਆਂ ਦੇ, ਮੈਂ ਬਿਲਕੁਲ ਉਦੋਂ ਆਇਆ ਜੀ। ਇਹ ਤਾਂ ਇਹ ਚੀਜ਼ ਦਾ ਮੈਂ ਸਵੇਰ ਤੋਂ ਲੈ ਕੇ, ਕਿਉਂਕਿ ਆਪਣੇ ਕਹਿ ਨਹੀਂ, ਮੈਂ ਪਿੰਡ 'ਚ ਨਹੀਂ ਸੀ ਹੈਗਾ ਜੀ।
ਤੁਸੀਂ ਥੇ ਹੀ ਨਹੀਂ ਪਿੰਡ, ਥੇ ਨਹੀਂ? ਬਸ ਚਲੋ ਠੀਕ।
ਇਹ ਤਾਂ ਟੈਂਟਲ ਪਿੰਡ ਤੋਂ ਅਤੇ ਇੱਕ ਧਨੇਠੇ ਤੋਂ।
ਹਾਂਜੀ, ਤੇ ਟੈਂਟਰ ਵਾਲੇ ਕਿੰਨੇ ਬੰਦੇ ਹੈ?
ਚਾਰ ਬੰਦੇ।
ਕੀ ਕੀ ਨਾਮ ਇਹਨਾਂ ਦੇ?
ਇਹਨਾਂ ਦੇ ਜਸਵੀਰ ਕੌਰ, ਸੁਖਦੇਵ ਸਿੰਘ, ਜਸਮੀਤ ਕੌਰ ਅਤੇ ਸੁਰਜੀਤ ਕੌਰ।
ਤੇ ਜਿਹੜਾ ਧਨੇਠੇ ਦਾ ਬੰਦਾ ਜੀ ਉਹ?
ਇਹਨਾਂ ਦਾ ਭੁਪਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ।
ਤੇ ਗੁਰਪ੍ਰੀਤ ਸਿੰਘ।
ਟੋਟਲ ਛੇ ਹੋ ਗਏ।
ਟੋਟਲ ਕਿੰਨੇ? ਕੀ ਕੰਡੀਸ਼ਨ ਹੈ ਇਹਨਾਂ ਦੀਆਂ?
ਠੀਕ ਹੈ, ਸਟੇਬਲ ਹੈ।
ਐਡਮਿਟ ਕਰ ਲਈਏ?
ਹਾਂਜੀ, ਭੇਜਤੀ।
ਪੀ ਆਈ ਭੇਜ ਰਹੇ ਹੋ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.